ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਤੁਸੀਂ ਹਮੇਸ਼ਾ ਦੀ ਤਰ੍ਹਾਂ Dastak ਸੁਣ ਰਹੇ ਹੋ। ਤੁਹਾਡਾ ਸਾਰਿਆਂ ਦਾ ਅੱਜ ਇਸ ਸੋਹਣੀ ਜਿਹੀ ਥਾਂ ਤੇ ਬਹੁਤ ਵਧੀਆ ਸਵਾਗਤ ਮੇਰਾ ਕਰਨ ਨੂੰ ਦਿਲ ਕਰਦਾ, ਤੁਹਾਨੂੰ ਪਿਆਰ ਭਰੀ ਜੀ ਆਇਆਂ ਨੂੰ ਕਹਿਣ ਨੂੰ ਜੀ ਕਰਦਾ। ਤੇ ਅੱਜ ਮੈਂ ਕਿੱਥੇ ਬੈਠੀ ਹਾਂ ਤੁਹਾਨੂੰ ਪੂਰੀ ਗੱਲਬਾਤ ਦੇ ਵਿੱਚ ਦੱਸੂੰਗੀ। ਤੇ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਮੈਂ ਟੌਪਿਕ ਇੱਥੇ ਡਿਸਕਸ ਕਰ ਰਹੀ ਹਾਂ, ਤੁਸੀਂ ਸੁਣ ਰਹੇ ਹੋ, ਉਹ ਸਾਰੇ ਹੀ ਜ਼ਿਆਦਾਤਰ ਮਤਲਬ ਔਰਤਾਂ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਕਿ ਔਰਤ ਕੀ ਸੋਚਦੀ ਆ, ਔਰਤ ਕਿੱਦਾਂ ਦੇ ਕੰਮਕਾਜ ਉਹਦੇ ਹਿੱਸੇ ਆਏ ਨੇ, ਉਹਨੂੰ ਆਪਦੀ ਸਿਹਤ ਦਾ ਖਿਆਲ ਕਿਵੇਂ ਰੱਖਣਾ ਚਾਹੀਦਾ, ਹੋਰ ਵੀ ਬੜਾ ਕੁਛ ਹੈ ਨਾ। ਤੇ ਅੱਜ ਵੀ ਜਿਹੜਾ ਵਿਸ਼ਾ ਹੈਗਾ ਉਹ ਵੀ ਮੇਰੀਆਂ ਭੈਣਾਂ ਨਾਲ, ਮੇਰੀਆਂ ਹਮ ਉਮਰ ਲੇਡੀਜ਼ ਨਾਲ, ਬਿਊਟੀਫੁਲ ਲੇਡੀਜ਼ ਨਾਲ ਮੈਂ ਇਹ ਗੱਲਬਾਤ ਕਰ ਰਹੀ ਹਾਂ। ਤੇ ਅੱਜ ਦਾ ਵਿਸ਼ਾ ਹੈਗਾ ਕਿ ਪੰਜਾਹ ਸਾਲ ਦੀ ਜਿਹੜੀ ਔਰਤ ਹੈਗੀ ਹੈ, ਜਦੋਂ ਪੰਜਾਹ ਸਾਲ ਦੀ ਉਮਰ ਦੇ ਵਿੱਚ ਪਹੁੰਚ ਜਾਂਦੀ ਹੈ ਜਾਂ ਪੰਜਾਹ ਪਾਰ ਕਰ ਲੈਂਦੀ ਹੈ, ਉਹਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਹੈ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਵਧੀਆ। ਤੇ ਇੱਕ ਤਾਂ ਨਾ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਔਰਤਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਦੇ ਵੀ ਇੰਨੀ ਸੁਖਾਲੀ ਨਹੀਂ ਹੁੰਦੀ। ਪੰਜਾਹ ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਪੰਜਾਹ ਸਾਲ ਦੀਆਂ ਹੁੰਦੀਆਂ ਔਰਤਾਂ ਆਪਣੇ ਪਿੰਡੇ 'ਤੇ ਜਿਹੋ ਜਿਹੀਆਂ ਕਹਾਣੀਆਂ ਹੰਢਾਉਂਦੀਆਂ ਨੇ, ਜਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਉਹਨਾਂ ਨੂੰ ਮਾਹੌਲ ਮਿਲਿਆ ਹੁੰਦਾ ਜਾਂ ਉਹਨਾਂ 'ਤੇ ਜਿਸ ਤਰ੍ਹਾਂ ਦੀ ਜ਼ਿੰਦਗੀ ਥੋਪੀ ਜਾਂਦੀ ਹੈ, ਉਹ ਬਹੁਤ ਹੀ ਸੌਖੀ ਨਹੀਂ ਹੁੰਦੀ। ਇਹ ਸਫ਼ਰ ਇੰਨਾ ਸੁਖਾਲਾ ਨਹੀਂ ਹੁੰਦਾ। ਪੰਜਾਹ ਸਾਲ ਆਉਂਦਿਆਂ ਆਉਂਦਿਆਂ ਅੱਧੀ ਸਦੀ ਬੀਤ ਜਾਂਦੀ ਹੈ, ਹੈ ਨਾ। ਤੇ ਇਹ ਉਹਨਾਂ ਦੇ ਲਈ ਬਹੁਤ ਹੀ ਔਖਾ ਸਮਾਂ ਹੁੰਦਾ। ਤੇ ਪਰ ਹੁਣ ਆਪਾਂ ਅੱਜ ਗੱਲ ਕਰਨੀ ਹੈਗੀ ਆ ਕਿ ਜਦੋਂ ਔਰਤ ਪੰਜਾਹ ਸਾਲ ਪੂਰੇ ਕਰ ਲੈਂਦੀ ਹੈ ਤਾਂ ਉਹਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਜੋ ਨਹੀਂ ਕਰਨਾ ਚਾਹੀਦਾ ਮੈਂ ਉਹਦੀ ਗੱਲ ਕਰਦੀ ਹਾਂ ਕਿ ਬਹੁਤ ਹੋ ਗਿਆ, ਤੁਸੀਂ ਬਹੁਤ ਕੁਛ ਸੈਕਰੀਫਾਈਸ ਕਰ ਲਿਆ, ਤੁਸੀਂ ਬੜੀਆਂ ਚੀਜ਼ਾਂ ਆਪਦੇ ਲਈ ਇਗਨੋਰ ਹੀ ਕਰੀ ਰੱਖੀਆਂ, ਤੁਸੀਂ ਹਰ ਇੱਕ ਜੀਅ ਦੇ ਲਈ, ਖਾਸ ਕਰਕੇ ਬੱਚਿਆਂ ਲਈ ਕੁਰਬਾਨ ਹੁੰਦੇ ਗਏ, ਆਪਣੇ ਪਤੀ ਲਈ ਕੁਰਬਾਨ ਹੁੰਦੇ ਗਏ, ਰਿਸ਼ਤਿਆਂ ਦੇ ਵਿੱਚ ਜਿਹੜੀ ਉਥਲ-ਪੁਥਲ ਹੁੰਦੀ ਸੀ ਆਪਦੇ 'ਤੇ ਝੱਲਦੇ ਗਏ, ਪਰ ਹੁਣ ਸਾਰੀਆਂ ਚੀਜ਼ਾਂ 'ਤੇ ਇੱਕ ਵਿਰਾਮ ਚਿੰਨ੍ਹ ਲਾ ਦਿਓ, ਇੱਕ ਸਟਾਪ ਲਾ ਦਿਓ। ਹੁਣ ਕਿਸੇ ਦੀ ਪਰਵਾਹ ਨਹੀਂ ਕਰਨੀ, ਕਿਸੇ ਨੂੰ ਆਪਦੀਆਂ ਖੁਆਇਸ਼ਾਂ ਤੋਂ ਪਹਿਲਾਂ ਪਹਿਲ ਨਹੀਂ ਦੇਣੀ। ਆਪਦੀ ਜ਼ਿੰਦਗੀ 'ਚ ਕੀ ਕੀ ਤੁਸੀਂ ਗਵਾਇਆ, ਕੀ ਕੁਛ ਤੁਸੀਂ ਕਰ ਸਕਦੇ ਸੀ ਜੋ ਪਿੱਛੇ ਰਹਿ ਗਿਆ, ਉਹਦੇ ਲਈ ਇਹ ਸਭ ਤੋਂ ਸੋਹਣਾ ਸਮਾਂ, ਸਭ ਤੋਂ ਖੂਬਸੂਰਤ ਸਮਾਂ ਹੈਗਾ। ਤੁਸੀਂ ਇੱਕ ਨਵੀਂ ਸ਼ੁਰੂਆਤ ਕਰ ਸਕਦੇ ਹੋ।
ਇਸ ਉਮਰ 'ਚ ਜ਼ਿਆਦਾਤਰ ਔਰਤਾਂ ਨਾ ਇਹ ਸੋਚਦੀਆਂ ਕਿ ਹੁਣ ਅੱਧੀ ਗਈ ਤੇ ਜਿਵੇਂ ਕਹਿੰਦੇ ਕਿ ਬਹੁਤੀ ਗਈ ਤੇ ਥੋੜ੍ਹੀ ਰਹੀ, ਹੈ ਨਾ। ਕਿੰਨੀ ਰਹੀ ਇਹਦਾ ਕਿਸੇ ਨੂੰ ਵੀ ਨਹੀਂ ਪਤਾ। ਬਹੁਤ ਸਾਰੇ ਲੋਕ ਸੌ ਸਾਲ ਨੂੰ ਵੀ ਕ੍ਰੋਸ ਕਰ ਜਾਂਦੇ ਆ, ਬਹੁਤ ਸਾਰੇ ਲੋਕ ਅੱਸੀ ਨੱਬੇ ਤੱਕ ਪਹੁੰਚ ਜਾਂਦੇ ਆ ਔਰ ਬਹੁਤ ਰਿਸ਼ਟ ਪੁਸ਼ਟ ਹੁੰਦੇ ਆ, ਹੈ ਨਾ। ਜੇ ਅਸੀਂ ਪੰਜਾਹ ਪੂਰੇ ਕਰ ਲਏ, ਸਾਡੇ ਕੋਲ ਵੀਹ, ਤੀਹ, ਚਾਲੀ ਵੀ ਬਾਕੀ ਬਚਦੇ ਹੋ ਸਕਦੇ ਆ। ਤਾਂ ਉਹਨਾਂ ਚਾਲੀਆਂ ਨੂੰ ਅਸੀਂ ਕਿਵੇਂ ਬਿਤਾਉਣਾ, ਉਹ ਜ਼ਿੰਦਗੀ ਕਿਵੇਂ ਗੁਜ਼ਾਰਨੀ ਆ, ਤਾਂ ਇਹ ਉਹ ਉਮਰ ਹੈ ਜਦੋਂ ਸਾਨੂੰ ਸਿਰਫ ਤੇ ਸਿਰਫ ਇਹੀ ਸੋਚਣਾ ਚਾਹੀਦਾ। ਹਰ ਨਿੱਕੀ ਨਿੱਕੀ ਗੱਲ ਲਈ ਓਵਰਥਿੰਕ ਨਾ ਕਰੋ। ਕਿਸੇ ਲਈ ਜਵਾਬਦੇਹ ਨਹੀਂ ਹੋ ਤੁਸੀਂ, ਕਿਸੇ ਲਈ ਫਿਕਰਮੰਦ ਹੋਣਾ ਛੱਡ ਦਿਓ। ਚਲੋ ਬੱਚਿਆਂ ਦੀ ਖੈਰ ਖੁਆਹੀ ਲਈ ਆਪਾਂ ਫਿਕਰਮੰਦ ਹੁੰਦੇ ਹਾਂ, ਉਹ ਵੱਖਰੀ ਗੱਲ ਹੈ, ਪਰ ਇਹ ਨਹੀਂ ਕਿ ਫਲਾਣਾ ਕੀ ਕਹੂਗਾ, ਫਲਾਨੀ ਕੀ ਕਹੂਗੀ, ਮੈਂ ਉੱਧਰ ਜਾਵਾਂ ਜਾਂ ਨਾ ਜਾਵਾਂ, ਮੈਂ ਆਹ ਕੱਪੜੇ ਪਹਿਨਾਂ ਜਾਂ ਨਾ ਪਹਿਨਾਂ, ਮੈਂ ਆਹ ਰੰਗ ਪਾਵਾਂ ਜਾਂ ਨਾ ਪਾਵਾਂ, ਹੈ ਨਾ। ਇਹ ਸਭ ਆਪਦੀ ਲਿਸਟ ਚੋਂ ਬਾਹਰ ਕਰ ਦਿਓ। ਜੇ ਤੁਸੀਂ ਬਾਕੀ ਦੇ ਜਿਹੜੇ ਤੀਹ ਚਾਲੀ ਸਾਲ ਜਿਉਣੇ ਆ ਤਾਂ ਆਪਦੇ ਲਈ ਕੁਛ ਇੱਕ ਚੀਜ਼ਾਂ ਅਜਿਹੀਆਂ ਲੱਭੋ, ਕੁਛ ਖੁਸ਼ੀਆਂ ਇਸ ਤਰ੍ਹਾਂ ਦੀਆਂ ਤਲਾਸ਼ੋ ਕਿ ਤੁਸੀਂ ਤੁਹਾਨੂੰ ਇੱਕ ਮਕਸਦ ਮਿਲੇ। ਸੋ ਕਿਸੇ ਦੀ ਪਰਵਾਹ ਨਹੀਂ ਕਰਨੀ, ਐਵੇਂ ਫਾਲਤੂ ਦੀਆਂ ਸੋਚਾਂ ਨਹੀਂ ਸੋਚਣੀਆਂ। ਇਨਵੈਸਟ ਕਰੋ ਆਪਦੇ ਆਪ 'ਤੇ, ਆਪਣੀਆਂ ਆਪਣੀਆਂ ਖੁਸ਼ੀਆਂ ਲਈ ਅਤੇ ਆਪਣੇ ਸਿਹਤ ਲਈ, ਹੈ ਨਾ, ਆਪਣੀ ਤੰਦਰੁਸਤੀ ਲਈ ਤੁਸੀਂ ਇਨਵੈਸਟ ਕਰੋ, ਹੈ ਨਾ। ਵੈਸੇ ਵੀ ਕਹਿੰਦੇ ਹੁੰਦੇ ਆ ਕਿ ਪੰਜਾਹ ਸਾਲ ਤੋਂ ਬਾਅਦ ਬੰਦਾ ਸਿਰਫ ਆਪਣੀ ਸਿਹਤ 'ਤੇ ਹੀ ਇਨਵੈਸਟ ਕਰ ਸਕਦਾ, ਕਿਉਂਕਿ ਹੁਣ ਤੱਕ ਉਹਨਾਂ ਨੇ ਜੋ ਬਣਨਾ ਹੁੰਦਾ ਜ਼ਿੰਦਗੀ 'ਚ ਉਹ ਬਣ ਚੁੱਕੇ ਹੁੰਦੇ ਆ। ਘਰ ਵੀ ਉਹਨਾਂ ਦਾ ਬਣ ਚੁੱਕਿਆ ਹੁੰਦਾ ਇਸ ਉਮਰ ਤੋਂ ਪਹਿਲਾਂ ਹੀ, ਉਹਨਾਂ ਦੇ ਆਪਣੇ ਬੱਚੇ ਵੀ ਵਧੀਆ ਸੈਟਲ ਹੋ ਚੁੱਕੇ ਆ, ਉਹਨਾਂ ਦੀ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਹੋ ਚੁੱਕੀ ਹੁੰਦੀ ਆ, ਉਹ ਵੀ ਆਪਣੇ ਥਾਈਂ ਰਾਜੀ ਖੁਸ਼ੀ ਹੁੰਦੇ ਆ। ਸੋ ਕਦੇ ਵੀ ਇਕੱਲਤਾ ਨੂੰ ਭਾਰੀ ਨਹੀਂ ਹੋਣ ਦੇਣਾ ਆਪਣੇ 'ਤੇ। ਅਤੇ ਆਪਣਾ ਇੱਕ ਏਜ ਗਰੁੱਪ ਹੁੰਦਾ ਹਰ ਇੱਕ ਸ਼ਹਿਰ, ਵੱਡੇ ਸ਼ਹਿਰਾਂ ਦੀ ਜੇ ਮੈਂ ਗੱਲ ਕਰਾਂ, ਇੱਕ ਨਾ ਸੰਸਥਾਵਾਂ ਬਣੀਆਂ ਹੁੰਦੀਆਂ ਇਹੋ ਜਿਹੀਆਂ, ਉਹਨੂੰ ਫਿਫਟੀ ਕਲੱਬ ਕਹਿ ਦਿੰਦੇ ਆ, fiftyplus ਕਲੱਬ ਜਾਂ ਸਿਕਸਟੀ ਪਲੱਸ ਵਾਲਿਆਂ ਦੇ। ਇਹ ਤੁਹਾਡੀ ਉਮਰ ਦੇ ਹੀ ਸਾਰੇ ਲੋਕ ਉਸ ਕਲੱਬ ਦੀ ਮੈਂਬਰਸ਼ਿਪ ਲੈਂਦੇ ਆ। ਇਹਦੇ ਨਾਲ ਕੀ ਫਾਇਦਾ ਹੁੰਦਾ? ਇੱਕ ਤਾਂ ਤੁਸੀਂ ਟਾਈਮ 'ਤੇ ਉੱਠ ਕੇ ਤਿਆਰ ਹੁੰਦੇ ਹੋ, ਹੈ ਨਾ, ਇੱਕ ਤੁਹਾਨੂੰ ਇੱਕ ਰੁਝੇਵਾਂ ਮਿਲ ਜਾਂਦਾ ਅਤੇ ਤੁਸੀਂ ਉੱਥੇ ਸਾਰੇ ਹੀ ਤੁਹਾਡੇ ਹਮ ਉਮਰ ਹੁੰਦੇ ਆ, ਉਹਨਾਂ ਨਾਲ ਜਾ ਕੇ ਗੱਪਾਂ ਮਾਰੋ, ਗੱਲਾਂ ਕਰੋ, ਹੈ ਨਾ, ਆਪਣੀਆਂ ਬੀਤੇ ਵੇਲੇ ਦੀਆਂ ਗੱਲਾਂ ਸਾਂਝੀਆਂ ਕਰੋ, ਆਪਣੇ ਰਿਸ਼ਤਿਆਂ ਦੀਆਂ ਗੱਲਾਂ ਕਰੋ। ਅਤੇ ਉਹ ਕਿਉਂਕਿ ਸਾਰੇ ਇੱਕੋ ਜਿਹੀ ਉਮਰ ਦੇ ਹੁੰਦੇ ਆ ਤਾਂ ਉਹਨਾਂ ਨੂੰ ਸਾਰਾ ਕੁਛ ਵਧੀਆ ਲੱਗਦਾ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਉਹਨਾਂ 'ਚੋਂ ਉਹਦੇ 'ਚੋਂ ਨੀਰਸਤਾ ਜਿਹੜੀ ਉਹ ਖਤਮ ਹੋ ਜਾਂਦੀ ਹੈ। ਮੇਰੇ ਇੱਕ ਅੰਕਲ ਨੇ, ਅਮੈਰੀਕਾ ਰਹਿੰਦੇ ਆ, ਉਹਨਾਂ ਦੇ ਵੀ ਮਤਲਬ ਉਮਰ ਮੇਰਾ ਖਿਆਲ ਅੱਸੀ ਦੇ ਨੇੜੇ ਨੇ ਉਹ। ਜਦੋਂ ਇੰਡੀਆ ਰਹਿੰਦੇ ਸੀਗੇ ਤਾਂ ਉਦੋਂ ਉਹਨਾਂ ਦੇ ਮਿਸਿਸ ਦੀ ਡੈਥ ਹੋ ਗਈ ਸੀ ਅਤੇ ਉਹ ਇਕੱਲਤਾ ਜਿਹੀ ਫੀਲ ਕਰਨ ਲੱਗ ਗਏ ਸੀ, ਥੋੜ੍ਹੀ ਬਹੁਤ ਸ਼ੂਗਰ ਹੋ ਗਈ ਸੀ ਉਹਨਾਂ ਨੂੰ, ਥੋੜ੍ਹੀਆਂ ਬਹੁਤ ਬਿਮਾਰੀਆਂ ਜਿਵੇਂ ਘੇਰ ਲੈਂਦੀਆਂ।
ਅਤੇ ਚਲੋ ਫਿਰ ਉਹ ਆਪਣੇ ਬੇਟੇ ਨਾਲ ਚਲੇ ਗਏ ਅਮੈਰੀਕਾ ਅਤੇ ਉੱਥੇ ਜਾ ਕੇ ਉਹਨਾਂ ਨੇ, ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਇਸ ਕਲੱਬ ਦੀ ਮੈਂਬਰਸ਼ਿਪ ਦਵਾਈ। ਤਾਂ ਹੁਣ ਉਹ ਜਦੋਂ ਕਈ ਵਾਰ ਮਿਲਦੇ ਆ, ਗੱਲ ਕਰਦੇ ਆ ਕਿ ਉੱਥੇ ਅਸੀਂ ਇਸ ਤਰ੍ਹਾਂ ਕਰਦੇ ਹਾਂ, ਐਂ ਕਰਦੇ ਹਾਂ, ਉਹ ਕਰਦੇ ਹਾਂ, ਤਾਂ ਬੜਾ ਵਧੀਆ ਲੱਗਦਾ। ਤਾਂ ਫਿਰ ਔਰਤਾਂ ਨੂੰ ਵੀ ਜਿਹੜੀਆਂ ਪੰਜਾਹ ਸਾਲ ਦੀਆਂ ਹੋ ਜਾਂਦੀਆਂ, ਉਹਨਾਂ ਨੂੰ ਵੀ ਆਪਣੇ ਲਈ ਇਹ ਸਾਰਾ ਕੁਛ ਲੱਭ ਲੈਣਾ ਚਾਹੀਦਾ। ਐਵੇਂ ਫਾਲਤੂ 'ਚ ਆਪਦੀ ਜ਼ਿੰਦਗੀ ਨੂੰ ਨਾ ਬੁੱਢੀ ਜਿਹੀ ਨਹੀਂ ਬਣਾ ਲੈਣਾ, ਹੈ ਨਾ। ਕਈ ਲੋਕੀ ਕਹਿ ਦਿੰਦੇ ਆ ਕਿ ਹੁਣ ਪੰਜਾਹ ਸਾਲ ਦੇ ਹੋ ਗਏ, ਪੰਜਾਹ ਸਾਲ ਦੇ ਹੋ ਗਏ, ਫਿਰ ਕੀ ਹੋ ਗਿਆ, ਬਜ਼ੁਰਗ ਨਹੀਂ ਹੋਏ ਤੁਸੀਂ, ਤੁਹਾਡੀ ਜ਼ਿੰਦਗੀ ਅਜੇ ਹੁਣ ਸ਼ੁਰੂ ਹੋਈ ਹੈ। ਜਿਵੇਂ ਕਹਿੰਦੇ ਹੁੰਦੇ ਆ ਨੋਟੀ ਐਟ ਫੋਰਟੀ, ਅਤੇ ਜੇ ਤੁਸੀਂ ਫੋਰਟੀ ਇਅਰਸ 'ਤੇ ਨੋਟੀ ਹੁੰਦੇ ਹੋ ਤਾਂ ਫਿਰ ਦਸ ਸਾਲ ਹੀ ਵੱਡੇ ਹੋਏ ਹੋ ਤੁਸੀਂ। ਤਾਂ ਆਪਦੇ ਲਈ ਖੁਸ਼ੀਆਂ ਲੱਭੋ, ਕੋਈ ਨਿੱਕੇ ਨਿੱਕੇ ਸ਼ੌਕ ਪੈਦਾ ਕਰੋ, ਬਾਗਬਾਨੀ ਕਰਿਆ ਕਰੋ, ਘਰ ਦੇ ਵਿੱਚ ਤੁਸੀਂ ਪਲਾਂਟਸ ਲਾ ਲਓ, ਉਹਨਾਂ ਦੀ ਦੇਖਭਾਲ ਕਰ ਲਿਆ ਕਰੋ, ਕਿਚਨ ਗਾਰਡਨ ਬਣਾ ਲਓ। ਨਾਲੇ ਤਾਂ ਘਰਦਿਆਂ ਨੂੰ, ਬੱਚਿਆਂ ਨੂੰ, ਜਿਹੜੇ ਆਪਣੇ ਹੈ ਨਾ ਨੌਕਰੀ ਕਰਦੇ ਆ, ਨੂੰਹਾਂ ਪੁੱਤ ਜਾਂ ਬੱਚੇ ਕੁੜੀਆਂ, ਉਹਨਾਂ ਨੂੰ ਲੱਗਦਾ ਕਿ ਸਾਡੇ ਬਜ਼ੁਰਗ ਸਾਡੇ ਲਈ ਕਿੰਨਾ ਕੁਛ ਕਰਦੇ ਆ। ਕਿਚਨ ਗਾਰਡਨ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਉਗਾ ਸਕਦੇ ਹੋ ਅਤੇ ਉਹਦੇ ਨਾਲ ਤੁਸੀਂ ਬਿਜ਼ੀ ਵੀ ਰਹਿ ਸਕਦੇ ਹੋ। ਜੇ ਕਿਸੇ ਨੂੰ ਨੀਟਿੰਗ ਵਗੈਰਾ ਦਾ ਸ਼ੌਕ ਹੈ ਤਾਂ ਮੁੜ ਕੇ ਤੁਸੀਂ ਉਹ ਸ਼ੁਰੂ ਕਰ ਸਕਦੇ ਹੋ। ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਸੋਚ ਰਹੀ ਸੀ ਕਿ ਮੈਂ ਕਰੋਸ਼ੀਏ ਦਾ ਇੱਕ ਸ਼ਾਲ ਬਣਾਵਾਂ ਅਤੇ ਮੈਂ ਬਹੁਤ ਜਲਦੀ ਸ਼ੁਰੂ ਕਰਨਾ ਬਣਾਉਣਾ, ਤੁਹਾਨੂੰ ਦਿਖਾਊਂਗੀ ਜਦੋਂ ਬਣ ਗਿਆ, ਕਿਉਂਕਿ ਮੈਨੂੰ ਕਰੋਸ਼ੀਆ ਬੁਣਨਾ ਚੰਗਾ ਲੱਗਦਾ। ਇੱਕ ਤਾਂ ਇਹ ਰੁਝੇਵਾਂ ਹੈ, ਹੈ ਨਾ, ਦੂਜਾ ਤੁਸੀਂ ਆਪਦਾ ਕੋਈ ਨਵੀਂ ਚੀਜ਼ ਕ੍ਰੀਏਟ ਕਰਦੇ ਹੋ, ਹੈ ਨਾ। ਕ੍ਰੀਏਟੀਵਿਟੀ ਜਦੋਂ ਆਪਣੇ ਅੰਦਰ ਹੈਗੀ ਹੈ, ਉਹ ਕਿਸੇ ਵੀ ਰੂਪ 'ਚ ਉਹਨੂੰ ਬਾਹਰ ਕੱਢੋ। ਤੁਸੀਂ ਕੋ ਪੇਂਟਿੰਗ ਦਾ ਜੇ ਤੁਹਾਨੂੰ ਕਦੇ ਸ਼ੌਕ ਰਿਹਾ ਹੈ ਤਾਂ ਤੁਸੀਂ ਕਲਰਜ਼ ਲਓ ਅਤੇ ਪੇਂਟਿੰਗ ਕਰਨੀ ਸ਼ੁਰੂ ਕਰ ਦਿਓ, ਡਰਾਇੰਗ ਕਰਨੀ ਸ਼ੁਰੂ ਕਰ ਦਿਓ। ਇੱਦਾਂ ਦੇ ਗਰੁੱਪ ਜਿਵੇਂ ਮੈਂ ਕਹੇ ਆ, ਜੁਆਇਨ ਕਰੋ। ਕਈ ਲੇਡੀਜ਼ ਨੇ ਤਾਂ ਕੁਕਿੰਗ ਕਲਾਸਾਂ ਦੇਣੀਆਂ ਸ਼ੁਰੂ ਕੀਤੀਆਂ, ਕਿਉਂਕਿ ਇਸ ਉਮਰ ਦੇ ਵਿੱਚ ਔਰਤ ਇੱਕ ਪਰਪੱਕ ਗ੍ਰਹਿਣੀ ਹੁੰਦੀ ਹੈ, ਹੈ ਨਾ, ਉਹ ਪਰਫੈਕਟ ਕੁੱਕ ਹੁੰਦੀ ਹੈ, ਕਿਉਂਕਿ ਉਹਨੇ ਸਾਰੀ ਉਮਰ ਆਪਣੇ ਬੱਚਿਆਂ ਲਈ ਸਵਾਦਲੇ ਸਵਾਦਲੇ ਖਾਣੇ ਬਣਾਏ ਹੁੰਦੇ ਆ। ਅਤੇ ਜੇ ਤੁਸੀਂ ਕੁੱਕਰੀ ਕਲਾਸਾਂ ਦੇਣ ਲੱਗ ਜਾਓ ਨਾ, ਤਾਂ ਉਹ ਤਾਂ ਹੋਰ ਵੀ ਸੋਹਣੀ ਗੱਲ ਹੈ। ਕੋਈ ਯੂਟਿਊਬ ਚੈਨਲ ਤੁਸੀਂ ਆਪਣਾ ਬਣਾ ਸਕਦੇ ਹੋ। ਹੁਣ ਜਿਵੇਂ ਮੈਂ ਇਸ ਉਮਰ ਦੇ ਵਿੱਚ ਆ ਕੇ, ਸਾਲ ਕੁ ਹੋਇਆ ਮੈਨੂੰ, ਮੈਂ ਯੂਟਿਊਬ ਚੈਨਲ ਬਣਾਇਆ ਅਤੇ ਤੁਸੀਂ ਦੇਖ ਰਹੇ ਹੋ, ਮੈਨੂੰ ਵੀ ਇੱਕ ਰੁਝੇਵਾਂ ਮਿਲਿਆ। ਅਤੇ ਮੈਂ ਤਾਂ ਚਲੋ ਜਿਵੇਂ ਲਿਖਦੀ ਹਾਂ, ਹੈ ਨਾ, ਮੇਰੀਆਂ ਤਾਂ ਆਪਣੀਆਂ ਰਾਈਟਰ ਭੈਣਾਂ ਹੈਗੀਆਂ, ਸਾਡੀ ਕਾਫੀ ਅੱਛੀ ਦੋਸਤੀ ਹੈਗੀ ਆ, ਅਸੀਂ ਮਿਲਦੇ ਗਿਲਦੇ ਰਹੀਦਾ ਆਪਦੇ ਸਰਕਲ ਦੇ ਵਿੱਚ। ਪਰ ਮੈਂ ਗੱਲ ਉਹਨਾਂ ਔਰਤਾਂ ਦੀ ਕਰਦੀ ਹਾਂ ਜਿਨ੍ਹਾਂ ਨੇ, ਜਿਹੜੀਆਂ ਹਾਊਸ ਵਾਈਫ ਵਜੋਂ ਜਿਨ੍ਹਾਂ ਨੇ ਜ਼ਿੰਦਗੀ ਬਿਤਾਈ ਹੈ, ਕਿਉਂਕਿ ਜਿਹੜੀਆਂ ਨੌਕਰੀਸ਼ੁਦਾ ਔਰਤਾਂ ਸੀਗੀਆਂ, ਨੌਕਰੀ ਪੇਸ਼ਾ, ਹੈ ਨਾ, ਉਹ ਤਾਂ ਇਸ ਉਮਰ 'ਚ ਅਜੇ ਤੱਕ ਜੋਬ 'ਚ ਹੀ ਹੁੰਦੀਆਂ ਨੇ, ਹੈ ਨਾ, ਉਹਨਾਂ ਨੇ ਤਾਂ ਅਠਵੰਜਾ ਸਾਲ ਤੋਂ ਬਾਅਦ ਰਿਟਾਇਰ ਹੋਣਾ ਹੁੰਦਾ। ਪਰ ਜਿਹੜੀਆਂ ਘਰੇਲੂ ਔਰਤਾਂ ਹੁੰਦੀਆਂ, ਉਹ ਇੱਕ ਤਰ੍ਹਾਂ ਨਾਲ ਪੰਜਾਹ ਕੁ ਸਾਲ ਦੀ ਉਮਰ 'ਚ ਫਾਰਗ ਹੋ ਜਾਂਦੀਆਂ ਆਪਣੇ ਘਰ ਦੇ ਕੰਮਾਂ ਤੋਂ, ਰਿਟਾਇਰਮੈਂਟ ਉਹਨਾਂ ਨੂੰ ਮਿਲ ਜਾਂਦੀ ਆ। ਸੋ ਇਸ ਉਮਰ ਦੇ ਵਿੱਚ ਤੁਸੀਂ ਨਵੇਂ-ਨਵੇਂ ਤਜਰਬੇ ਕਰੋ, ਨਵੀਆਂ-ਨਵੀਆਂ ਚੀਜ਼ਾਂ ਸ਼ੁਰੂਆਤ ਕਰੋ ਉਹਨਾਂ ਦੀ, ਅਤੇ ਆਪਦੇ ਲਈ ਤੁਸੀਂ ਇੱਕ ਬਣਾ ਲਓ ਟਾਈਮ ਟੇਬਲ ਕਿ ਸੁਬਾਹ ਉੱਠਣਾ ਹੈ, ਵਾਕ 'ਤੇ ਜਾਣਾ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਸੈਰ 'ਤੇ ਜਾਂਦੀ ਹਾਂ। ਮੈਂ ਸਵੇਰੇ ਘਰ ਦੇ ਥੋੜ੍ਹੇ ਬਹੁਤ ਆਪਦਾ ਬ੍ਰੇਕਫਾਸਟ ਨਿਬੇੜ ਕੇ, ਹੈ ਨਾ, ਥੋੜ੍ਹੀ ਬਹੁਤ ਘਰ ਦੀ ਡਸਟਿੰਗ ਵਗੈਰਾ ਕਰਕੇ, ਕਿਉਂਕਿ ਮੈਂ ਮੇਰੇ ਬੱਚੇ ਬਾਹਰ ਆ ਅਤੇ ਮੈਂ ਹੁਣ ਘਰ ਦੇ ਵਿੱਚ ਇਕੱਲੀ ਹੁੰਦੀ ਹਾਂ, ਹਸਬੈਂਡ ਜੋਬ 'ਚ ਨੇ, ਤਾਂ ਥੋੜ੍ਹੇ ਬਹੁਤ ਕੰਮ ਮੈਂ ਆਪਣੇ ਹੱਥੀਂ ਕਰਕੇ ਅਤੇ ਮੈਂ ਪਾਰਕ ਦੇ ਵਿੱਚ ਸੈਰ ਕਰਨ ਜਾਂਦੀ ਹਾਂ। ਤਕਰੀਬਨ ਨੌ ਵਜੇ, ਦਸ ਵਜੇ ਵੀ ਮੈਂ ਨਿਕਲ ਜਾਂਦੀ, ਉਦੋਂ ਪਾਰਕ ਵੀ ਖਾਲੀ ਹੁੰਦੇ ਆ, ਬਹੁਤਾ ਭੀੜ ਭੜੱਕਾ ਨਹੀਂ ਹੁੰਦਾ ਨਾ, ਸੈਰ ਕਰਦੀ ਹਾਂ। ਉੱਥੋਂ ਵਾਪਸ ਆਉਂਦੀ ਆਉਂਦੀ ਕੋਈ ਸਬਜ਼ੀ ਸੁਬਜ਼ੀ ਲੈ ਆਉਂਦੀ ਹਾਂ, ਹੈ ਨਾ। ਤਾਂ ਕੁਛ ਵੀ ਹੈਗਾ, ਤੁਸੀਂ ਆਪਦੇ ਲਈ ਕੋਈ ਰੁਝੇਵਾਂ ਤਲਾਸ਼ੋ। ਮੇਰਾ ਕਹਿਣ ਦਾ ਮਕਸਦ ਇਹੋ ਹੀ ਆ ਕਿ ਆਪਦੇ ਆਪ ਨੂੰ ਕਿਸੇ ਡੂੰਘੀ ਖਾਈ 'ਚ ਨਾ ਸੁੱਟੋ ਕਿ ਹੁਣ ਅਸੀਂ ਪੰਜਾਹ ਨੂੰ ਕ੍ਰੋਸ ਕਰ ਗਏ, ਹੁਣ ਅਸੀਂ ਕੀ ਕਰਾਂਗੇ। ਅਰੇ ਸਾਡੀ ਉਮਰ ਦਾ ਆਪਣਾ ਇੱਕ ਫੈਸ਼ਨ ਵੀ ਹੈ, ਅਸੀਂ ਉਸ ਤਰ੍ਹਾਂ ਦੇ ਕੱਪੜੇ, ਸਲੀਕੇਦਾਰ ਕੱਪੜੇ ਪਾਉਣੇ ਸ਼ੁਰੂ ਕਰ ਸਕਦੇ ਹਾਂ, ਸਫਿਆਨੇ ਜੇ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਵਰਕ ਹੋਇਆ ਹੋਵੇ, ਸੋਹਣੇ ਸੋਹਣੇ ਦੁਪੱਟੇ, ਫਲੈਟ ਜੁੱਤੀਆਂ ਆਪਾਂ ਪਾਉਂਦੇ ਹਾਂ, ਹਲਕਾ ਹਲਕਾ ਮੇ ਮੇਕਅਪ ਕਰਦੇ ਹਾਂ, ਹਲਕੀ ਜਿਹੀ ਲਿਪਸਟਿਕ ਆਪਾਂ ਲਾ ਸਕਦੇ ਹਾਂ, ਹੈ ਨਾ, ਅਤੇ ਛੋਟੀ ਛੋਟੀ ਜਿਊਲਰੀ ਆਪਾਂ ਸਟੱਡ ਵਗੈਰਾ ਪਾ ਸਕਦੇ ਹਾਂ। ਇਹ ਸਾਡੇ ਹਿੱਸੇ ਦੇ ਫੈਸ਼ਨ ਹੈਗੇ ਆ, ਸਾਨੂੰ ਇਸੇ ਤਰ੍ਹਾਂ ਤਿਆਰ ਸ਼ਿਆਰ ਹੋ ਕੇ ਰਹਿਣਾ ਚਾਹੀਦਾ। ਆਪਣੇ ਆਪ ਨੂੰ ਕਦੇ ਵੀ ਬੁੱਢੇ ਜੇ ਨਾ, ਸ਼ੀਸ਼ਾ ਤੁਹਾਨੂੰ ਇਹ ਨਾ ਕਵੇ ਕਿ ਇਹ ਤਾਂ ਬੁੱਢੀ ਹੋ ਗਈ ਹੈ ਨਾ, ਇਹ ਇਹ ਚਿਹਰਾ ਬੁੱਢਾ ਹੋ ਗਿਆ। ਸੋ ਤੁਹਾਡਾ ਸ਼ੀਸ਼ਾ ਵੀ ਤੁਹਾਡੇ 'ਤੇ ਨਾਜ਼ ਕਰੇ ਔਰ ਤੁਹਾਡੇ ਬੱਚੇ ਵੀ ਕਹਿਣ ਵੀ ਹਾਂ ਵਾਹ ਮੰਮੀ ਤੁਸੀਂ ਵਧੀਆ, ਤੁਸੀਂ ਗ੍ਰੇਸਫੁਲੀ ਆਪਣੀ ਜਿਹੜੀ ਲਾਈਫ ਆ ਉਹਨੂੰ ਜਿਉਂ ਰਹੇ ਹੋ। ਹੁਣ ਅੱਜ ਮੈਂ ਬੈਠੀ ਹੈਗੀ ਹਾਂ ਯੂਨੀਵਰਸਿਟੀ ਦੇ ਵਿੱਚ, ਇੱਕ ਪਾਰਕ ਦੇ ਵਿੱਚ ਮੈਂ ਬੈਠੀ ਹਾਂ ਯੂਨੀਵਰਸਿਟੀ 'ਚ। ਅੱਜ ਸੈਟਰਡੇ ਆ ਅਤੇ ਛੁੱਟੀ ਹੈ, ਰਸ਼ ਨਹੀਂ ਹੈ ਜ਼ਿਆਦਾ। ਤਾਂ ਮੇਰਾ ਇਹ ਵੀ ਮੇਰਾ ਆਪਣਾ ਹੀ ਸੀਗਾ ਆਈਡੀਆ ਕਿ ਮੈਂ ਬਾਹਰ ਜਾ ਕੇ ਇਸ ਪੋਡਕਾਸਟ ਨੂੰ ਸ਼ੂਟ ਕਰਾਂ। ਤਾਂ ਮੈਂ ਆਪਣੀ ਫਰੈਂਡ ਦੇ ਨਾਲ ਅੱਜ ਯੂਨੀਵਰਸਿਟੀ ਆਈ ਹਾਂ ਅਤੇ ਇੱਥੇ ਯੂਨੀਵਰਸਿਟੀ ਦਾ ਖੁੱਲ੍ਹਾ ਡੁੱਲਾ ਜਿਹਾ ਮਾਹੌਲ ਹੈਗਾ, ਆਲੇ ਦੁਆਲੇ ਦਰਖਤ ਲੱਗੇ ਨੇ ਅਤੇ ਬਹੁਤ ਵਧੀਆ ਮੈਨੂੰ ਲੱਗ ਰਿਹਾ। ਇਹ ਇੱਕ ਨਵਾਂ ਤਜਰਬਾ ਅਤੇ ਨਾਲੇ ਮੇਰੀ ਆਊਟਿੰਗ ਹੋ ਗਈ, ਨਾਲੇ ਮੇਰਾ ਪੋਡਕਾਸਟ ਸ਼ੂਟ ਹੋ ਗਿਆ। ਸੋ ਇਸੇ ਤਰ੍ਹਾਂ ਬਹਾਨੇ ਬਣਾਈ ਰੱਖਿਆ ਕਰੋ ਕੋਈ ਨਾ ਕੋਈ ਆਪਣੇ ਆਪ ਨੂੰ ਕਿਤੇ ਰੁੱਝੀ ਰੱਖਣ ਦੇ, ਹੈ ਨਾ। ਇਹ ਆਪਣੇ ਸਾਰਿਆਂ ਦੀ ਮਾਨਸਿਕ ਸਿਹਤ ਲਈ ਵੀ ਜ਼ਰੂਰੀ ਹੈ ਅਤੇ ਸਰੀਰਕ ਤੰਦਰੁਸਤੀ ਲਈ ਵੀ। ਅਤੇ ਅੱਜ ਬਸ ਇੰਨੀਆਂ ਹੀ ਗੱਲਾਂ ਬਾਤਾਂ ਸੀਗੀਆਂ। ਤੁਹਾਨੂੰ ਇਹ ਟੋਪਿਕ ਕਿਵੇਂ ਲੱਗਿਆ, ਆਪਦੇ ਹੁੰਗਾਰੇ ਜ਼ਰੂਰ ਲਿਖਤੀ ਰੂਪ 'ਚ ਦਿਆ ਕਰੋ ਅਤੇ ਜਲਦੀ ਹੀ ਮਿਲਾਂਗੇ ਆਪਾਂ ਫਿਰ ਕਿਸੇ ਹੋਰ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ।